ਹਾਂਜੀ ਪਸ਼ੂ ਪਾਲਕ ਸੱਜਣੋ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਲੈ ਕੇ ਹਾਜ਼ਰ ਆ ਜੀ ਪਿੰਡ ਅਸਪਾਲ ਖੁਰਦ ਤੋਂ। ਆ ਤੁਹਾਡੇ ਸਾਹਮਣੇ ਜਿਹੜੀ ਗਾਂ ਖੜੀ ਆ ਬਈ, ਇਹ 2 ਸਾਲ ਤੋਂ ਤਕਰੀਬਨ ਫਰੈਕ ਸੀਗੀ ਤੇ ਮੇਰਾ ਦੋਸਤ ਵੀ ਆ, ਭਰਾ ਵੀ ਆ। ਨਵਾਂ ਨਵਾਂ ਵੀਰੇ ਮੈਂ ਅਸਪਾਲ ਕਲਾਂ ਕੰਮ ਕਰਨ ਲੱਗਿਆ, ਅਸਪਾਲ ਕਲਾਂ ਖੁਰਦ ਦੇ ਵਿੱਚ। ਹਰਿੰਦਰ, ਮੇਰੇ ਭਰਾ ਹਰਿੰਦਰ ਦੇ ਘਰੇ ਗਾਂ ਰਖਾਈ ਆ ਬਈ, 2 ਸਾਲ ਤੋਂ ਫਰੈਕ ਸੀ। ਪਹਿਲਾਂ ਇਹਦੇ ਟੀਕਾ ਭਰਿਆ ਸੀਗਾ ਤੇ ਇੱਕ ਵਾਰ ਇਹ ਬੱਚਾ ਸੁੱਟ ਗਈ ਸੀਗੀ। ਉਸ ਤੋਂ ਬਾਅਦ ਭਰਾ ਨਾਲ ਗੱਲਬਾਤ ਵੀ ਕਰਦੇ ਆ, ਆਜੋ ਵੀਰ ਨਾਲ ਗੱਲ ਕਰਦੇ ਆ। ਹਾਂਜੀ ਪਸ਼ੂ ਪਾਲਕ ਵੀਰੋ, ਮੇਰੇ ਨਾਲ ਭਰਾ ਹਰਿੰਦਰ ਖੜੇ ਨੇ, ਇਹਨਾਂ ਦੀ ਗਾਂ ਆਪਾਂ ਇੱਧਰ ਗਾਂ ਖੜੀ ਹੈ। ਡਾਕਟਰ ਸਾਹਿਬ, ਗਾਂ ਵੀ ਦਿਖਾ ਦਿਓ ਜੀ ਮਾੜੀ, ਗਾਂ ਵੱਲ ਕਰ ਦਿਓ ਕੈਮਰਾ, ਤੋਂ ਫਿਰ ਸਾਡੇ ਵੱਲ ਆਇਓ। ਇਹ ਗਾਂ 2 ਸਾਲ ਦੀ ਫਰੈਕ ਹੈ ਜੀ, 2 ਸਾਲ ਦੀ ਫਰੈਕ ਗਾਂ ਆਪਾਂ ਗੱਭਣ ਕਰਾ ਕੇ ਹਟੇ ਆ। ਪਿੰਡ ਅਸਪਾਲ ਖੁਰਦ ਤੋਂ ਵੀਡੀਓ ਬਣ ਰਹੀ ਹੈ। ਭਰਾ, ਆਪਣਾ ਨਾਮ ਦੱਸਿਓ ਜੀ।
ਮੇਰਾ ਨਾਮ ਹਰਿੰਦਰ ਸਿੰਘ ਜੀ, ਪਿੰਡ ਅਸਪਾਲ ਖੁਰਦ, ਮੋਬਾਈਲ ਨੰਬਰ 9868509509 ਜੀ।
ਤੇ ਗਾਂ ਨੂੰ ਆਪਣੀ ਸੂਈ ਨੂੰ ਕਿੰਨਾ ਸਮਾਂ ਹੋ ਗਿਆ ਸੀ ਵੀਰੇ ਹਰਿੰਦਰ?
2 ਸਾਲ ਤੋਂ ਉੱਪਰ ਟਾਈਮ ਹੋ ਗਿਆ ਜੀ।
2 ਸਾਲ ਤੋਂ ਉੱਪਰ ਟਾਈਮ ਹੋ ਗਿਆ। ਇਹਦੇ ਆਪਾਂ ਇੱਕ ਵਾਰ ਪਹਿਲਾਂ ਏਆਈ ਕੀਤੀ ਸੀ, ਕਿੰਨੇ ਸਮੇਂ ਬਾਅਦ ਬੱਚਾ ਸੁੱਟ ਗਈ ਸੀ ਇਹ?
1 ਮਹੀਨਾ 25 ਦਿਨਾਂ।
1 ਮਹੀਨਾ 25 ਦਿਨ ਤੋਂ ਭਰਾਵੋ ਪਹਿਲਾਂ ਬੱਚਾ ਸਿੱਟ ਗਈ ਸੀ। ਉਸ ਤੋਂ ਬਾਅਦ ਦੁਬਾਰਾ ਅਸੀਂ ਟ੍ਰੀਟਮੈਂਟ ਕੀਤਾ ਇਹਦਾ। ਕੋਈ ਬਾਹਲਾ ਮਹਿੰਗਾ ਟ੍ਰੀਟਮੈਂਟ ਤਾਂ ਨਹੀਂ ਕੀਤਾ ਆਪਾਂ?
ਨਾਰਮਲ।
ਨਾਰਮਲ ਟ੍ਰੀਟਮੈਂਟ ਨਾਲ ਦੁਬਾਰੇ ਗਾਂ ਗੱਭਣ ਹੋ ਗਈ। ਇਸ ਲਈ ਮੇਰੀ ਗੁਜ਼ਾਰਿਸ਼ ਇਹੀ ਹੁੰਦੀ ਹੈ ਤੁਹਾਨੂੰ ਵੀ ਜਦੋਂ ਆਪਾਂ ਕਿਸੇ ਪਸ਼ੂ ਦਾ ਟ੍ਰੀਟਮੈਂਟ ਕਰਾਉਂਦੇ ਆ, ਐਂਡ ਤੱਕ ਜਾਇਆ ਕਰੋ, ਗਾਹਾਂ ਪ੍ਰਮਾਤਮਾ ਦੀ ਮਰਜ਼ੀ ਆ ਭਾਗ ਲਾਉਣੇ। ਪਰ ਐ ਵੀ ਡੰਗਰ ਗੱਭਣ ਰਹਿ ਜਾਂਦਾ। ਹੁਣ ਭਰਾ ਕਹਿੰਦਾ ਵੀ ਖੁਸ਼ੀ ਇੰਨੀ ਜ਼ਿਆਦੇ ਆ ਵੀ ਇਹ ਮੈਂ ਦੱਸ ਨਹੀਂ ਸਕਦਾ। ਇਸ ਲਈ ਇਹ ਵੀ ਹੁਣ ਡੰਗਰ ਨੇ ਕਿੱਥੇ ਦਾ ਗਊਸ਼ਾਲਾ 'ਚ ਜਾਣਾ ਸੀ, ਕਿੱਥੇ ਗਾਹਾਂ ਕਿਸੇ ਦੇ ਮੂੰਹ 'ਚ ਦੁੱਧ ਪੈਂਦਾ ਹੋ ਜਾਊਗਾ, ਵੀਰ ਨੂੰ 2 ਰੁਪਈਆਂ ਦਾ ਮੁਨਾਫਾ ਹੋ ਜਾਊਗਾ। ਪਸ਼ੂ ਪਾਲਕ ਵੀਰਾਂ ਨੂੰ ਬੇਨਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।